ਲਓ ਬਈ ਦੋਸਤੋ, ਗਰਾਊਂਡ ਦੀ ਹਾਲਤ ਬਹੁਤ ਖਰਾਬ ਹੋਈ ਪਈ ਸੀ। ਅਸੀਂ ਵੀਡੀਓ ਵੀ ਪਾਈ ਸੀ 3 ਦਿਨ ਪਹਿਲਾਂ, ਤੇ ਅੱਜ ਅਸੀਂ ਕਰਨ ਲੱਗੇ ਆਂ ਸਫਾਈ। ਤੇ ਮੈਨੂੰ ਆ ਗਿਆ ਸਵੇਰੇ ਸਵੇਰੇ ਜੋਬਨ ਦਾ ਫੋਨ, ਕਹਿੰਦਾ, "ਵੀਰਾ, ਆ ਜਾ ਚੱਲੀਏ, ਗਰਾਊਂਡ ਸਾਫ਼ ਕਰੀਏ।" ਜੋਬਨ ਲੈ ਆਇਆ ਟਰੈਕਟਰ, ਛੋਟੂ ਨੇ ਖੋਲ੍ਹਿਆ ਗੇਟ, ਤਵੀਆਂ ਮਗਰ ਪਾਈਆਂ ਜਵਾਨ ਨੇ, ਤੇ ਉਹਹ ਵੇਟ ਕਰ ਰਿਹਾ ਆ ਤੇ ਉੱਧਰੋਂ ਛੋਟੂ ਹੁਣੀਂ ਲੱਗੇ ਆ ਗੇਟ ਖੋਲ੍ਹਣ। ਤੇ ਗੇਟ ਖੋਲ੍ਹ ਕੇ ਹੋ ਗਏ ਅੰਦਰ ਐਂਟਰ। ਐਂਟਰ ਕਰਕੇ ਅਸੀਂ ਕਰਨ ਲੱਗੇ ਆਂ ਸ਼ੁਰੂਆਤ। ਜੇ ਤੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਤੇ ਕਮੈਂਟ ਕਰਕੇ ਵੀ ਦੱਸਿਓ ਵੀ ਕਿੱਦਾਂ ਲੱਗਾ ਕੰਮ ਮੁੰਡੇ ਦਾ। ਮੁੰਡੇ ਦੇ ਦਿਲ ਵਿੱਚ ਜਾਗਿਆ ਦਰਦ ਤੇ ਉਹਨੇ ਤਵੀਆਂ ਰੱਖੀਆਂ ਥੱਲੇ। ਤਵੀਆਂ ਰੱਖ ਕੇ ਤੇ ਛੋਟੂ ਲੱਗ ਪਿਆ ਤਵੀਆਂ ਖੋਲ੍ਹਣ ਤੇ ਉਹਨੇ ਕੁੰਡੇ ਕਾਂਡੇ ਕੱਢੇ ਤੇ ਫਿਰ ਤਵੀਆਂ ਅਸੀਂ ਲੱਗੇ ਆਂ ਸ਼ੁਰੂ ਕਰਨ। ਤੇ ਹੁਣ ਅਸੀਂ ਗਰਾਊਂਡ ਦੀ ਜੂਨ ਸੁਧਾਰਨ ਲੱਗੇ ਆਂ ਤੇ ਪਿੱਛੇ ਨੂੰ ਛੋਟੂ ਨੂੰ ਖਿੱਚ ਕੇ ਤੇ ਤਵੀਆਂ ਅਸੀਂ ਕਰਦੇ ਆਂ ਸੈਟਿੰਗ ਤਵੀਆਂ ਦੀ। ਤਵੀਆਂ ਦੀ ਮੈਂ ਵੀ ਨਾਲ ਜਾ ਕੇ ਸੈਟਿੰਗ ਕਰਾਈ ਤੇ ਕਰਕੇ ਤੇ ਮੈਂ ਉਹਨੂੰ ਕਿਹਾ, "ਚਲੋ ਜੀ, ਲਓ ਰੱਬ ਦਾ ਨਾਮ ਤੇ ਕਰੀਏ ਕੰਮ ਸ਼ੁਰੂ।" ਤੇ ਆਪਣੇ ਹਾਈ ਡਰਾਈਵਰ ਆ ਸਾਡਾ ਜੋਬਨ, ਤੇ ਡਰਾਈਵਰ ਸਾਹਿਬ ਲੱਗੇ ਆ ਟਰੈਕਟਰ ਚਲਾਉਣ। ਤੇ ਟਰੈਕਟਰ ਮੇਰੇ ਆਉਂਦੇ ਆਉਂਦੇ ਕੁਦਰਤੀ ਆ ਗਿਆ ਤੇਜ਼, ਉਹਦਾ ਧਿਆਨ ਪਿੱਛੇ ਨੂੰ ਸੀ, ਮੈਂ ਦੌੜ ਕੇ ਅੱਗੇ ਨੂੰ ਹੋ ਗਿਆ। ਮੈਂ ਕਿਹਾ, "ਭਰਾਵੋ, ਬਚੋ, ਬਚੋ, ਬਚੋ।" ਤੇ ਬਚ ਕੇ ਮੈਂ ਅੱਗੇ ਨੂੰ ਹੋ ਗਿਆ। ਤੇ ਉਦੋਂ ਬਾਅਦ 'ਚ ਜੋਬਨ ਲੱਗ ਪਿਆ ਟਰੈਕਟਰ ਚਲਾਉਣ। ਟਰੈਕਟਰ ਚਲਾਉਂਦੇ ਚਲਾਉਂਦੇ ਸਾਡੇ ਕੋਲ ਅੱਜ ਬੰਗਲੇ ਕਾਂ, ਅੱਜ ਉਹਨਾਂ ਦਾ ਬ੍ਰੇਕਫਾਸਟ ਸਵੇਰੇ ਤੜਕੇ 7 ਵਜੇ, ਮਤਲਬ ਉਹਨਾਂ ਨੂੰ ਵਧੀਆ ਵਧੀਆ ਬ੍ਰੇਕਫਾਸਟ ਅਸੀਂ ਦਿੱਤਾ ਅੱਜ। ਤੇ ਕਾਵਾਂ ਨੇ, ਚਿੜੀਆਂ ਨੇ, ਮਤਲਬ ਕਈ ਸਰਖਾਂ ਨੇ, ਮਤਲਬ ਅੱਜ ਬ੍ਰੇਕਫਾਸਟ ਵੀ ਕੀਤਾ ਉੱਥੋਂ ਗਰਾਊਂਡ ਵਿੱਚੋਂ। ਤੇ ਇੱਦਾਂ ਵੀ ਕਈ ਜੀਵਾਂ ਦੀ ਜਿੱਦਾਂ ਪ੍ਰਕਿਰਤੀ ਦਾ ਨਿਯਮ ਆ ਨਾ, ਕਈ ਜਨਮ ਦੀਆਂ, ਕਈਆਂ ਦੀ ਉਮਰ 2 ਦਿਨ ਦੀ ਆ, ਕਈਆਂ ਦੀ ਕਈ ਸਾਲ ਦੀ ਆ, ਕਈਆਂ ਦੀ 100 ਸਾਲ ਦੀ ਆ। ਸੋ ਹੁਣ ਆਹ ਜਿਹੜੇ ਵਿੱਚ ਕੀੜੇ ਮਕੌੜੇ ਆ ਤੇ ਉਹ ਆ ਕਾਂ ਕੂੰ ਜਿਹਾ ਖਾਣ ਡਏ ਆ, ਨਜ਼ਾਰੇ ਲੈਣ ਡਏ ਆ। ਇਹ ਕਹਿੰਦੇ ਹੋਣੇ, ਅੱਜ ਸਾਡਾ ਪਤਾ ਨਹੀਂ ਦਿਨ ਚੰਗਾ ਕਿੱਧਰੋਂ ਚੜ੍ਹਿਆ, ਭਾਗਾਂ ਵਾਲਾ ਦਿਨ। ਇਹਨਾਂ ਦੇ ਤਾਂ ਭਾਗ ਜਾਗ ਗਏ ਤੇ ਉਹਨਾਂ ਦੇ ਵਿਚਾਰਿਆਂ ਦੇ ਕਰਮ ਜਿਹੜੇ ਸੀ ਉਹ ਹੁਣ ਆਖਰੀ ਸਾਹਾਂ 'ਤੇ ਆ ਗਏ ਆ। ਚਲੋ, ਇਹ ਵੀ ਪਰਮਾਤਮਾ ਦੇ ਨਿਯਮ ਆ, ਮੰਨਣੇ ਪੈਂਦੇ ਆ। ਤੇ ਉੱਧਰੋਂ ਫਿਰ ਚੱਲ ਪਿਆ ਟਰੈਕਟਰ। ਟਰੈਕਟਰ ਸਾਡਾ ਇੱਦਾਂ ਵੀ ਖੁੱਭਦਾ ਸੀ ਥੋੜ੍ਹਾ ਜਿਹਾ, ਮੀਂਹ ਜ਼ਿਆਦਾ ਪੈ ਗਿਆ ਕਰਕੇ ਨਾ ਥੋੜ੍ਹਾ ਜਿਹਾ, ਜਿੱਦਾਂ ਮਤਲਬ ਗਿੱਲਾ ਸੀ ਅਜੇ, ਪਰ ਫਿਰ ਵੀ ਮੁੰਡੇ ਨੇ ਹਿੰਮਤ ਦਿਖਾ ਲਈ, ਟਰੈਕਟਰ ਹੋ ਗਿਆ ਚੱਕ ਚੱਕ। ਇਹ ਡਰਾਈਵਰ ਸਾਹਿਬ ਨੇ ਟਰੈਕਟਰ ਸਾਂਭਦੇ ਹੋਏ ਕੀਤਾ ਸਟੀਅਰਿੰਗ ਸਿੱਧਾ ਤੇ ਨਾਲ ਹੀ ਟਰੈਕਟਰ ਤੋਰਦੇ ਤੋਰਦੇ ਵਿੱਚ ਵਿੱਚ ਫਿਰ ਚੱਕ ਹੁੰਦਾ, ਪਰ ਫਿਰ ਵੀ ਡਰਾਈਵਰ ਸਾਡਾ ਹਾਈ ਆ, ਹੈਵੀ ਡਰਾਈਵਰ ਆ। ਤੇ ਅਸੀਂ ਉਦੋਂ ਬਾਅਦ 'ਚ ਟਰੈਕਟਰ ਗਰਾਊਂਡ ਨੂੰ ਐਨ ਤਵੀਆਂ ਨਾਲ ਦੂਰ ਦੂਰ ਪਾ ਕੇ ਤੇ ਬਣਾਉਣ ਲੱਗ ਪਏ। ਤੇ ਹੁਣ ਸਾਡੇ ਕੋਲ ਉਹ ਆ ਗਿਆ PS ਜਮਸ਼ੇਰੀਆ। ਹੁਣ PS ਜਮਸ਼ੇਰੀਆ ਵੀ ਆਪਣੇ ਵਿਚਾਰ ਤੁਹਾਡੇ ਮੂਹਰੇ ਰੱਖੂਗਾ, PS ਜਮਸ਼ੇਰੀਆ।
ਵੀ ਦੋਸਤੋ, ਸਾਡੇ ਵਿੱਚ ਪੰਮਾ ਭਰਾ ਵੀ ਪਹੁੰਚ ਗਿਆ ਸਾਨੂੰ ਕੰਮ ਕਰਦੇ ਦੇਖ ਕੇ।
بہت ودھیا کر رہے آ جیہڑا میں کہندا کہ بیک کیمرا بائی چلا دے۔ تے گراؤنڈ دی ہو رہی صفائی، دیکھو گوڈے گوڈے گھاہ ہویا سی، سپ سپولیے گھم رہے سی، ایہہ گراؤنڈ نہیں لگدی سی، ایہہ کوئی اجاڑ لگدا سی جیہڑا کسے نے کھیت اتے واہ کے چھڈیا ہوندا آ۔ تے بچے کھیلنوں آوارہ سیگے تے جیہڑیاں ساڈیاں ماواں بھیناں شام نوں آ کے سیر کردیاں سی، اوہ ڈردیاں نہیں سی ایتھے پیر پاؤندیاں سیگیاں۔ سو بہت ودھیا گل اے، اج مونٹی بھا آپ سویرے سویرے کھڑا ہو کے، سویر دے 7 کو وجے ہلے، تے بائی ٹریکٹر امریک سنگھ انکل جی دا چل رہیا آ۔ کیوں جی، ایداں ای آ جی؟
ہاں جی، ہاں جی۔
تے صفائی چل رہی اے، سیوا بہت وڈی آ، کیونکہ
سکھی چاچے the phone آیا باہروں، کہندا گراؤنڈ چھیتی چھیتی صاف کرو یار، باہرلیاں نوں تاں فیر وی درد ہیگا آ۔
درد ہیگا آ۔ ہاں۔ تے اپنا وی فرض بندا آ۔ ہاں۔ تے ایہنوں صاف رکھیے، سوہنا رکھیے، جتھے آپاں نوں لگدا کہ آپاں کم کر سکدے آں، آپاں آپ نال کرائیے۔ کیوں بائی جی؟
ہاں، صحیح۔
تے ضرور اپنی، ایہہ اپنی گراؤنڈ آ جی۔
اپنی،
ایہہ کسے دی نہیں، اپنی آ۔ ایہنوں اپنا سمجھاں گے تاں آپاں صاف رکھاں گے۔ ایپریشیٹ اے بائی مونٹی نوں بہت بہت۔ تے ایہدا فیس بک تے جیہڑا پیج آ، اوہنوں ودھ توں ودھ فالو کرو جا کے، انسٹا تے فالو کرو، میرا بھرا مونٹی ماسی پتر۔
اودوں بعد چ آ گیا ਜੀ ਗਿੰਦੀ ਧਾਲੀਵਾਲ, ਹੈਵੀ ਡਰਾਈਵਰ, ਤੇ ਜੋਬਨ ਨੇ ਕੀਤਾ ਸੀਨੀਅਰ ਡਰਾਈਵਰ ਦਾ ਮਾਣ ਤਾਣ ਤੇ ਸੀਟ ਛੱਡੀ ਉਹਦੇ ਲਈ, ਤੇ ਜਵਾਨ ਬਹਿ ਗਿਆ ਸੀਟ ਤੇ, ਤੇ ਤੋਰਨ ਲੱਗਾ ਟਰੈਕਟਰ। ਇਹ ਮਤਲਬ ਮੇਨ ਡਰਾਈਵਰ ਜਿਹੜੇ ਸਾਡੇ ਪਿੰਡ ਦੇ, ਉਹਨਾਂ 'ਚ ਇਹਦਾ ਨਾਮ ਆਉਂਦਾ। ਬਹੁਤ ਤਕੜੀ ਖੇਤੀ ਕਰਦਾ ਜਵਾਨ। ਜਵਾਨ ਲਾਉਣ ਲੱਗ ਪਿਆ ਤਵੀਆਂ। ਤੇ ਅਸੀਂ ਫੇਰ ਮੁੜ ਕੇ ਪੁੱਛਿਆ ਜਿਹੜੇ ਆਲੇ ਦੁਆਲੇ ਖੜ੍ਹੇ ਸੀ ਵੀ ਕਿੱਦਾਂ, ਬੱਚੇ ਛੱਡਣ ਆਏ ਸੀ, ਇਹਨਾਂ ਨੂੰ ਪੁੱਛਿਆ ਵੀ ਕਿੱਦਾਂ ਕੰਮ, ਕਹਿੰਦੇ ਓਕੇ ਆ, ਬੱਚੇ ਵੀ ਕਹਿੰਦੇ ਓਕੇ ਆ, ਵਧੀਆ। ਤੇ ਪਵਨੀ ਭਾਜੀ ਹੁਣੀ ਲੰਘੇ, ਉਹਨਾਂ ਨੇ ਵੀ ਕਿਹਾ, ਕਹਿੰਦੇ ਓਕੇ ਆ, ਵਧੀਆ ਕਰ ਰਹੇ ਆ, ਵਧੀਆ, ਕਰੋ ਕਰੋ। ਇੱਧਰ ਚੰਨੇ ਚਾਚੇ ਨੇ ਵੀ ਸਾਨੂੰ ਓਕੇ ਕਰਤੀ ਵੀ ਵਧੀਆ ਕੰਮ ਨੂੰ ਸਾਰੇ ਐਪਰੀਸ਼ੀਏਟ ਕਰਦੇ। ਆਟੋ ਵਾਲਾ ਭਰਾ ਲੰਘਿਆ, ਉਹਦੇ ਵੱਲ ਨੂੰ ਜਦੋਂ ਕੈਮਰਾ ਮੈਂ ਕੀਤਾ, ਕਹਿੰਦਾ ਓਕੇ ਆ ਭਰਾ, ਚੱਕ ਦਿਓ। ਇੱਧਰ ਅੰਕਲ ਸਾਡੇ ਨਿਕਲੇ ਤਾਂ ਉਹਨਾਂ ਨੇ ਵੀ ਓਕੇ ਕਰ ਦਿੱਤੀ, ਬੜੀ ਖਿੱਚ ਕੇ ਓਕੇ ਕੀਤੀ ਅੰਕਲ ਨੇ। ਤੇ ਅੰਕਲ ਆਏ ਸੀ ਦੁੱਧ ਲੈਣ ਤੇ ਅੰਕਲ ਦੇਖਣ ਆ ਗਏ ਸਾਨੂੰ ਕੰਮ ਕਰਦੇ ਨੂੰ, ਉਹਨਾਂ ਨੇ ਵੀ ਓਕੇ ਕਰਤੀ। ਇੱਧਰ ਭੈਣ ਜੀ ਸਾਡੇ ਲੰਘਣ ਲੱਗੇ ਸੀ, ਉਹਨਾਂ ਨੇ ਵੀ ਓਕੇ ਕਰਤੀ। ਤੇ ਇੱਧਰ ਆਹ ਰਾਹ ਵਿੱਚ ਬੈਂਚ ਸੀਗਾ ਇੱਕ, ਇੱਥੋਂ ਹੀ ਟਰੈਕਟਰ ਕੱਢਣਾ ਸੀ ਤੇ ਖਾਲਸਿਆਂ ਨੇ ਤੇ ਨੌਜਵਾਨਾਂ ਨੇ ਚੱਕ ਕੇ ਤੇ ਬੈਂਚ ਨੂੰ ਪਰੇ ਕੀਤਾ, ਕਿਉਂਕਿ ਇੱਥੋਂ ਹੀ ਟਰੈਕਟਰ ਕੱਢਣਾ ਸੀ। ਤੇ ਆਹ ਟਰੈਕਟਰ ਭਰਾ ਨੇ ਕੱਢਿਆ ਲਾਗਿਓਂ ਦੀ ਤੇ ਉਹ ਵੀ ਨਾਲ ਹੀ ਵਾਹ ਹੋ ਗਿਆ। ਫਿਰ ਜੋਬਨ ਨੇ ਆਹ ਚੱਕੇ ਉੱਥੋਂ ਪੋਲ ਦੇ ਨਾਲ ਨੈੱਟ ਨੁੱਟ, ਇੱਥੋਂ ਹੀ ਟਰੈਕਟਰ ਕੱਢਣਾ ਸੀ ਨਾ, ਕਰਤਾ ਉੱਥੇ ਇਕੱਠਾ। ਇਹਨੂੰ ਹੁਣ ਬਾਅਦ 'ਚ ਜਦੋਂ ਗਰਾਊਂਡ ਸੁੱਕ ਗਈ ਐ, ਘਾਹ ਘੂਹ ਮਰ ਗਿਆ ਇਹਦਾ, ਫੇਰ ਕਰਾਂਗੇ ਸੈਟਿੰਗ ਇਹਦੀ। ਮਤਲਬ ਅੱਧੀਓਂ ਵੱਧ ਗਰਾਊਂਡ ਵਾਹ ਹੋ ਚੁੱਕੀ ਆ ਜਦੋਂ ਆਹ ਵੀਡੀਓ ਬਣੀ ਆ। ਤੇ ਨਾਲ ਨਾਲ ਦੇਖੋ ਜੀ ਮੁੰਡਾ ਸੇਵਾ ਵੀ ਕਰ ਰਿਹਾ। ਤੇ ਗਿੰਦੀ ਨੇ ਆਣ ਕੇ ਕੰਮ ਲਾਗੇ ਖਿੱਚ ਦਿੱਤਾ ਨਾ, ਥੋੜ੍ਹਾ ਜਿਹਾ ਥਾਂ ਰਹਿ ਗਿਆ ਹੁਣ, 4 ਕੁ ਕਨਾਲ ਥਾਂ ਰਹਿ ਗਿਆ। ਤੇ ਇੱਧਰ ਦੀ ਵੀ ਚੱਕ ਦੇਣਾ ਕੰਮ ਐ 5-7 ਮਿੰਟਾਂ ਵਿੱਚ, ਮਤਲਬ ਕੰਮ ਨੇੜੇ ਪਹੁੰਚ ਜਾਣਾ। ਆਹ ਕਾਂ ਕੂੰ ਫੇਰ ਦੇਖ ਲਓ ਨਜ਼ਾਰੇ ਲੈਣ ਡਏ ਆ। ਇਹ ਅੱਜ ਭਰਾਵਾ ਇੱਦਾਂ ਆ ਜਿੱਦਾਂ ਹਵੇਲੀ ਢਾਬੇ ਆਏ ਹੁੰਦੇ ਆ। ਇਹ ਅੱਜ ਖਾਊਗੇ ਅੱਜ ਮਨ ਪਸੰਦ ਦੀਆਂ ਚੀਜ਼ਾਂ, ਇਹਨਾਂ ਦਾ ਅੱਜ ਸੂਤ ਲੱਗ ਗਿਆ। ਤੇ ਆਹ ਦੋਨੇ ਜਣੇ ਬਹਿ ਕੇ ਤੇ ਅਖੀਰਲੇ ਗੇੜੇ ਆ ਜੀ ਸਾਡੇ ਜਿਹੜੇ ਅਸੀਂ ਲਾ ਰਹੇ ਹਾਂ।
ਤੇ ਕਿਉਂਕਿ ਵਿੱਚ ਪੱਥਰ ਪੁੱਥਰ ਵੀ ਸੀਗੇ ਨਾ, ਉਹ ਵੀ ਚੱਕਣੇ ਚੁੱਕਣੇ ਪਏ। ਤੇ ਮੁੰਡਿਆਂ ਨੇ ਹਿੰਮਤ ਮਾਰ ਕੇ ਤੇ ਗਰਾਊਂਡ ਹੁਣ ਘਾਹ ਘੂਹ ਸੁੱਕ ਜਾਣਾ, ਫਿਰ ਇਹਦਾ ਕਰਦੇ ਆ ਹੱਲ। ਆਹ ਦੇਖ ਲਓ ਜੀ, ਗਰਾਊਂਡ ਵਾਹਤੀ ਆ ਨੌਜਵਾਨਾਂ ਨੇ। ਜਿਹੜਾ ਮਾੜਾ ਮਾੜਾ ਘਾਹ ਰਹਿ ਗਿਆ ਆਲੇ ਦੁਆਲੇ ਨਾ, ਜਿੱਥੋਂ ਨਹੀਂ ਟਰੈਕਟਰ ਲੰਘ ਸਕਦਾ ਸੀ, ਉਹ ਹੁਣ ਦੇਖਦੇ ਆ ਇੱਥੇ ਸਪਰੇਅ ਕਰ ਦੇਵਾਂਗੇ। ਮਤਲਬ ਜਿਹੜਾ ਆਪਾਂ ਕੰਮ ਸੀਗਾ ਹੋ ਗਿਆ ਆਪਣਾ। ਚੰਗਾ ਦੋਸਤੋ, ਚੱਲਦੇ ਹਾਂ, ਮੈਂ ਤੁਹਾਡਾ ਆਪਣਾ ਮੌਂਟੀ।